ਬੀਤੇ ਦਿਨੀਂ ਦੀਨਾਨਗਰ ਦੇ ਨਜ਼ਦੀਕੀ ਪਿੰਡ ਝੰਡੇ ਚੱਕ ਵਿਖੇ ਜੇਪੀ ਢਾਬੇ ਦੇ ਮਾਲਕ, ਸਰਪੰਚ ਅਤੇ ਕੁਝ ਹੋਰਨਾਂ ਵਿਅਕਤੀਆਂ ਦੇ ਉੱਤੇ ਇੱਕ ਔਰਤ ਦੀ ਸ਼ਿਕਾਇਤ ਦੇ ਉੱਤੇ ਪੁਰਾਣਾ ਸ਼ਾਲਾ ਥਾਣੇ ਦੀ ਪੁਲਿਸ ਦੇ ਵੱਲੋਂ ਕੀਤੀ ਗਈ ਕਾਰਵਾਈ ਨੂੰ ਭਾਜਪਾ ਦੇ ਵੱਲੋਂ ਬੇਗੁਨਾਹਾਂ ਦੇ ਉੱਤੇ ਕਾਰਵਾਈ ਕਰਾਰ ਦਿੱਤਾ ਹੈ। ਇਸ ਮੌਕੇ ਤੇ ਸੱਤਾਧਾਰੀ ਪਾਰਟੀ ਅਤੇ ਪੁਲਿਸ ਦਾ ਜ਼ਬਰ ਕਰਾਰ ਵੀ ਦਿੱਤਾ ਹੈ। ਇਸ ਸੰਬੰਧੀ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਕਾਲੀਆ ਦੀ ਅਗਵਾਈ ਦੇ ਵਿੱਚ ਪਿੰਡ ਬਰਿਆੜ ਵਿਖੇ ਪੱਤਰਕਾਰ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਦੀਨਾਨਗਰ ਬਸਪਾ ਇੰਚਾਰਜ ਬੀਡੀ ਥੁੱਪੜ ਵਿਸ਼ੇਸ਼ ਤੌਰ ਤੇ ਪਹੁੰਚੇ। ਭਾਜਪਾ ਆਗੂਆਂ ਨੇ ਕਿਹਾ ਕਿ ਮਾਮਲੇ ਦੇ ਵਿੱਚ ਦੋਸ਼ੀ ਬਣਾਏ ਗਏ ਵਿਅਕਤੀਆਂ ਨੇ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਭਾਜਪਾ ਦੀ ਡਟ ਕੇ ਮਦਦ ਕੀਤੀ ਸੀ, ਜਿਸ ਦੇ ਮਗਰੋਂ ਨਜ਼ਦੀਕੀ ਇੱਕ ਪਿੰਡ ਦਾ ਸਰਪੰਚ ਕਈ ਵਾਰ ਸਰਪੰਚ ਜੋਗਿੰਦਰਪਾਲ ਅਤੇ ਮਾਮਲੇ 'ਚ ਦੋਸ਼ੀ ਬਣਾਏ ਗਏ ਕੁਝ ਵਿਅਕਤੀਆਂ ਨੂੰ ਸਬਕ ਸਿਖਾਉਣ ਦੀਆਂ ਧਮਕੀਆਂ ਦੇ ਚੁੱਕਾ ਹੈ, ਜਿਸ ਮਗਰੋਂ ਹੋਈ ਪੁਲਿਸ ਦੀ ਕਾਰਵਾਈ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਕਾਰਵਾਈ ਸਿਆਸਤ ਤੋਂ ਪ੍ਰੇਰਿਤ ਹੈ। ਭਾਜਪਾ ਆਗੂਆਂ ਨੇ ਇਸ ਘਟਨਾ ਦੀ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਉੱਚ ਪੱਧਰੀ ਜਾਂਚ ਕਰਵਾਉਣ ਦੀ ਮੰਗ ਵੀ ਕੀਤੀ ਹੈ।
ਮਾਮਲਾ ਪਾਇਆ ਗਿਆ ਹੈ, ਰਾਜਨੀਤੀ ਕਰਕੇ ਹੋਇਆ ਹੈ। 15 ਸਾਲ ਤੋਂ ਅਸੀਂ ਸਰਪੰਚ ਕਰਦੇ ਆ ਰਹੇ ਹਾਂ, ਇਸੇ ਕਰਕੇ ਅਸੀਂ ਬੀਜੇਪੀ ਨਾਲ ਪੱਕਾ ਸਾਥ ਦਿੰਦੇ ਸੀ। ਇਹ ਕਾਂਗਰਸ ਪਾਰਟੀ ਨੇ ਜਾਣਬੁੱਝ ਕੇ ਕੀਤਾ ਹੈ, ਗਲਤ ਕੀਤਾ ਗਿਆ ਹੈ। ਸਾਡੇ ਉੱਤੇ ਝੂਠਾ ਇਲਜ਼ਾਮ ਲਗਾਇਆ ਗਿਆ ਹੈ। ਝੂਠੇ ਇਲਜ਼ਾਮ 'ਚ ਮੇਰੇ ਪਤੀ ਨੂੰ ਫਸਾਇਆ ਗਿਆ ਹੈ। ਮੇਰੇ ਨਾਲ ਦੂਸਰੇ ਵੀ ਫੈਮਿਲੀ ਹੈ ਜਿਨ੍ਹਾਂ ਦੇ ਨਾਂ ਲਗਾਏ ਗਏ ਨੇ। ਅਸੀਂ ਐਸਪੀ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਨੂੰ ਜੋ ਵੀ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਏ।
ਕੋਈ ਇਸ ਸੰਬੰਧੀ ਧਮਕੀਆਂ ਧਮਕੀਆਂ ਮਿਲਦੀਆਂ ਰਹਿੰਦੀਆਂ?
ਹਾਂਜੀ, ਧਮਕੀਆਂ ਮਿਲਦੀਆਂ ਬੜੇ।
ਹਾਂਜੀ, ਕਾਂਗਰਸ ਪਾਰਟੀ ਦੇ ਜੋ ਸਰਪੰਚ ਨੇ ਉਹ ਧਮਕੀ
ਸਰਕਾਰ ਬਣੀ ਆ ਨਾ, ਉਦੋਂ ਤੋਂ ਹੀ ਇਹ ਆਪਣੀਆਂ ਬੜੀਆਂ ਓਛੀ ਰਾਜਨੀਤੀ ਦੇ ਉੱਤੇ ਆ ਗਏ ਆ। ਅੱਜ ਉਹਨਾਂ ਨੇ ਇੱਕ ਮਨਘੜਤ, ਵੈਲ ਪਲਾਨਡ ਜਿਹੜੀ ਆ ਉਹ ਇੱਕ ਸਟੋਰੀ ਬਣਾਈ ਆ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਸਾਡੀ ਪਾਰਟੀ
ਕੀ ਸਟੋਰੀ ਹੈ ਸਰ ਉਹ?
ਕਿਸੇ ਵੀ ਵਰਕਰ ਦੇ ਨਾਲ ਧੱਕਾ ਨਹੀਂ ਹੋਣ ਦੇਗੀ। ਅਗਰ ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਬੰਦ ਨਹੀਂ ਹੋਈ, ਪਾਰਟੀ ਸੜਕਾਂ ਤੇ ਤੇ ਥਾਣੇ ਦੇ ਘਿਰਾਵ ਦੇ ਉੱਤੇ ਆਵੇ। ਨੂੰ ਸਮਾਚਾਰ ਪੱਤਰਾਂ ਤੋਂ ਸੁਣਨ ਨੂੰ ਮਿਲਿਆ ਕਿ ਉੱਥੇ ਇੱਕ ਯੁਵਤੀ ਨੂੰ ਜਿਹੜਾ ਲਿਆ ਕੇ 40 ਦਿਨ ਕਹਿੰਦੇ ਆ ਕਿ ਮੈਨੂੰ ਕੈਦ ਰੱਖਿਆ ਗਿਆ ਔਰ ਉਸ ਨਾਲ ਉਹ 40 ਦਿਨ ਦੁਸ਼ਕਰਮ ਹੁੰਦਾ ਰਿਹਾ, ਜਦੋਂ ਕਿ ਅਜਿਹੀ ਕੋਈ ਗੱਲ ਵੇਖਣ ਨੂੰ ਨਹੀਂ ਮਿਲੀ। ਕਿਉਂਕਿ ਇੱਕ ਉੱਥੇ ਬੜੀ ਵਧੀਆ ਗੱਲ ਹੋਈ ਕਿ ਜਦੋਂ ਸਾਡੇ ਪਿਛਲੇ ਦਿਨਾਂ ਵਿੱਚ ਦੀਨਾਨਗਰ 'ਚ ਹਾਈ ਅਲਰਟ ਤੇ ਸੀ, ਉਦੋਂ ਜਿਹੜੀ ਫੋਰਸਜ਼ ਆਈਆਂ, ਉਹ ਆਣ ਕੇ ਤਾਂ ਉੱਥੇ ਜੇਪੀ ਢਾਬੇ ਵਿੱਚ ਰੁਕੀਆਂ ਹੋਈਆਂ ਸੀ। ਜਦੋਂ ਕਿ ਪਿਛਲੇ ਮਹੀਨੇ ਵਿੱਚ ਤਾਂ ਉੱਥੇ ਫੋਰਸਜ਼ ਰਹਿ ਰਹੀਆਂ ਤੇ ਉੱਥੇ ਕਿਸੇ ਲੇਡੀਜ਼ ਨੂੰ 40 ਦਿਨ ਨਾਲ ਉਹਨਾਂ ਦੇ ਫੋਰਸਜ਼ ਦੇ ਕਿਡਨੈਪ ਕਰਕੇ ਰੱਖਣਾ ਜਾਂ ਬੰਦੀ ਬਣਾ ਕੇ ਰੱਖਣਾ ਜਿਹੜਾ ਵਾ, ਉਹ ਸਿਰਿਓਂ ਹੀ ਇੱਕ ਝੂਠੀ ਕਾਲਪਨਿਕ ਜਿਹੜੀ ਉਹ ਕਹਾਣੀ ਲੱਗਦੀ ਹੈ। ਇਹ ਵੇਖੋ, ਜਿਹੜੀ ਯੁਵਤੀ ਆ ਉਹ ਲੋਹਗੜ੍ਹ ਭੱਠੇ ਦੇ ਉੱਤੇ ਜਿਹੜੀ ਆ ਉਹ ਰਹਿ ਰਹੀ ਆ, ਉਹਦੀ ਰਿਹਾਇਸ਼ ਉੱਥੇ ਆ, ਉੱਥੇ ਭੱਠੇ ਤੇ ਕਿਤੇ ਕੰਮ ਕਰਦੀ ਆ।
ਔਰ ਜਿਹੜਾ ਵਾਕਿਆ ਉਹ ਵੀ ਦੀਨਾਨਗਰ ਥਾਣੇ ਦੇ ਵਿੱਚ ਹੀ ਹੋਇਆ, ਜੇਪੀ ਢਾਬਾ ਵੀ ਜਿਹੜਾ ਉਹ ਦੀਨਾਨਗਰ ਥਾਣੇ 'ਚ ਹੀ ਪੈਂਦਾ। ਫਿਰ ਇਹ ਸ਼ਾਲੇ ਥਾਣੇ ਵਿੱਚ ਟ੍ਰਾਂਸਫਰ ਕੀਤਾ ਗਿਆ। ਇਹਦੇ ਵਿੱਚ ਵੀ ਜਿਹੜੀ ਹੈਗੀ ਉਹ ਸ਼ੱਕ ਦੀ ਨਿਗਾਹ ਨਾਲ ਇਹਨੂੰ ਵੇਖਿਆ ਜਾ ਸਕਦਾ, ਕਿਉਂਕਿ ਰਹਿ ਵੀ ਉਹ ਦੀਨਾਨਗਰ ਥਾਣੇ ਵਿੱਚ ਰਹੀ ਆ ਔਰ ਜਿਹੜਾ ਉਹ ਢਾਬਾ ਵਾ ਉਹ ਵੀ ਦੀਨਾਨਗਰ ਥਾਣੇ 'ਚ ਹੀ ਆ, ਪਰ ਉਹਦੇ ਬਾਵਜੂਦ ਵੀ ਜਿਹੜਾ ਇਹ ਪਰਚਾ ਵਾ ਉਹ ਸ਼ਾਲੇ ਥਾਣੇ ਵਿੱਚ ਦਿੱਤਾ ਗਿਆ, ਜਿਹਦੇ ਵਿੱਚੋਂ ਕਿ ਇੱਥੋਂ ਵੀ ਜਿਹੜੀ ਹੈ ਸ਼ੱਕ ਦੀ ਜਿਹੜੀ ਗੁੰਜਾਇਸ਼ ਲੱਭਦੀ।
ਢਾਬੇ ਵਾਲਾ ਜਿਹੜਾ ਇਹ ਇਨਸੀਡੈਂਟ ਹੋਇਆ, ਇਹ ਇੱਕ ਬੜੀ ਤਗੜੀ ਕਾਂਗਰਸ ਵੱਲੋਂ ਕਾਂਸਪੀਰੇਸੀ ਹੈਚ ਕਰਕੇ ਕੀਤਾ ਗਿਆ। ਇਹ ਢਾਬਾ ਇੰਨੀ ਵਧੀਆ ਜਗ੍ਹਾ ਤੇ ਲੋਕੇਟਡ ਹੈ, ਮੇਨ ਰੋਡ ਤੇ, ਜਿੱਥੇ 24 ਘੰਟੇ ਆਵਾਜਾਈ ਰਹਿੰਦੀ ਹੈ, ਉੱਥੇ ਇਹੋ ਜਿਹਾ ਮਾੜਾ ਕੰਮ ਜਿਹੜਾ ਵਾ ਉਹ ਚੱਲ ਹੀ ਨਹੀਂ ਸਕਦਾ। ਔਰ ਇਹ ਕਹਿਣਾ ਕਿ 45 ਦਿਨ ਉਹ ਲੜਕੀ ਉੱਥੇ ਕੈਪਟਿਵ ਕਰਕੇ ਤੇ ਉਹਦੇ ਨਾਲ ਰੇਪ ਚੱਲਦਾ ਰਿਹਾ, ਇਹ ਬਿਲਕੁਲ ਹੀ ਇੱਕ ਮਨਘੜੰਤ ਕਹਾਣੀ ਆ। ਇੱਕ ਰਾਜਨੀਤਿਕ ਬਦਲਾਖੋਰੀ ਜਿਹੜੀ ਆ ਉਹ ਕੱਢਣ ਵਾਸਤੇ ਕੀਤੀ ਗਈ ਆ, ਕਿਉਂਕਿ ਪਹਿਲੀ ਵਾਰ ਕ੍ਰਿਸਚੀਅਨ ਬਰਾਦਰੀ ਨੇ ਖੁੱਲ੍ਹ ਕੇ ਸਾਡੀ ਬੀਜੇਪੀ ਦੀ ਜਿਹੜੀ ਆ ਲੋਹਗੜ੍ਹ ਪਿੰਡ 'ਚ ਮਦਦ ਕੀਤੀ ਆ। ਔਰ ਉਹ ਲੜਕੇ ਜਿਹੜੇ ਨੇ ਇਸ ਢਾਬੇ ਵਿੱਚ ਦੋ ਕੰਮ ਕਰਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਔਰ ਜੇਪੀ ਜੋ ਕਿ ਪਹਿਲਾਂ ਕਾਂਗਰਸ ਨਾਲ ਚੱਲਦਾ ਰਿਹਾ ਸਰਪੰਚ, ਲਗਾਤਾਰ ਉਹ ਵੀ ਮੇਰੇ ਖਿਆਲ ਤਿੰਨ ਵਾਰੀ ਸਰਪੰਚ ਬਣੇ ਨੇ, ਪਰਿਵਾਰ 15 ਸਾਲ ਹੋ ਗਏ ਨੇ, ਔਰ ਉਹਨਾਂ ਨੇ ਸਾਡੀ ਮਦਦ ਕੀਤੀ ਆ। ਇਹ ਸਿਰਫ ਉਹਨਾਂ ਨੂੰ ਇਹ ਸਜ਼ਾ ਦਿੱਤੀ ਜਾ ਰਹੀ ਆ ਕਿ ਉਹ ਬੀਜੇਪੀ ਦੀ ਸਪੋਰਟ ਉਹਨਾਂ ਕਿਉਂ ਕੀਤੀ ਆ, ਅਕਾਲੀ ਦਲ ਭਾਜਪਾ ਨਾਲ ਕਿਉਂ ਚੱਲ ਰਿਹਾ। ਔਰ ਇਹਦੀ ਜਿਹੜੀ ਆ ਅਸੀਂ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ, ਕਿ ਇਹਦੀ ਇੱਕ ਵਧੀਆ ਢੰਗ ਦੇ ਨਾਲ ਜਿਹੜੀ ਆ ਉਹ ਪੜਤਾਲ ਕਰਵਾ ਕੇ ਇਹ ਸੱਚ ਜਿਹੜਾ ਵਾ ਉਹ ਸਾਹਮਣੇ ਆ ਜਾਏਗਾ। ਇਹ ਮਸਲਾ ਜਿਹੜਾ ਵਾ ਪਰਚਾ ਕੈਂਸਲ ਹੋਣਾ ਚਾਹੀਦਾ। ਔਰ ਇਨ ਦੀ ਮੀਨ ਟਾਈਮ ਜਿਹੜਾ ਵਾ ਐਸਐਚਓ ਸ਼ਾਲਾ ਜਿਹੜਾ ਉਹਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰਨਾ ਚਾਹੀਦਾ ਔਰ ਕਿਸੇ ਵੀ ਕਥਿਤ ਦੋਸ਼ੀ ਦੀ ਜਿਹੜੀ ਆ ਉਹਦੀ ਅਰੈਸਟ ਨਹੀਂ ਹੋਣੀ ਚਾਹੀਦੀ ਜਿੰਨਾ ਚਿਰ ਪੂਰੀ ਇਨਕੁਆਇਰੀ ਹੋ ਕੇ ਤੱਥ ਸਾਹਮਣੇ ਨਹੀਂ ਆ ਜਾਂਦੇ।
ਤੇ ਜੇ
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.